ਮੀਨਾ ਪੈਂਤੀ ਸਾਲ ਦੀ ਇੱਕ ਵਿਧਵਾ ਟੀਚਰ ਸੀ। ਉਸ ਦੇ ਘਰਵਾਲੇ ਦੀ ਮੌਤ ਤੋਂ ਬਾਅਦ ਉਹ ਇਕੱਲੀ ਹੀ ਰਾਤਾਂ ਗੁਜ਼ਾਰਦੀ ਸੀ। ਇੱਕ ਰਾਤ ਘਰ ਦੇ ਵਿੱਚ ਚੋਰ ਆ ਗਏ। ਜਦ ਉਸ ਦੀ ਅੱਖ ਖੁੱਲ੍ਹੀ ਤਾਂ ਉਸ ਨੇ ਉਹਨਾਂ ਨੂੰ ਚੋਰੀ ਕਰਦੇ ਦੇਖ ਲਿਆ। ਮੀਨਾ ਨੂੰ ਵੇਖ ਕੇ ਉਹਨਾਂ ਦੋਨਾਂ ਨੇ ਉਸ ਨਾਲ ਕੁਝ ਅਜਿਹਾ ਕੀਤਾ ਕਿ ਸਾਰੀ ਰਾਤ ਉਸ ਦੀਆਂ ਚੀਕਾਂ ਘਰ ਦੇ ਵਿੱਚ ਗੂੰਜਦੀਆਂ ਰਹੀਆਂ। ਪੈਂਤੀ ਸਾਲ ਦੀ ਉਮਰ ਉਮਰ ਵਿੱਚ ਉਹ ਬਿਲਕੁਲ ਹੀ ਤਨਹਾ ਰਹਿ ਗਈ ਸੀ। ਘਰ ਵਾਲਾ ਫੌਜ ਵਿੱਚ ਸੀ ਤੇ ਇੱਕ ਸਾਲ ਪਹਿਲਾਂ ਹੀ ਉਸ ਦੀ ਮੌਤ ਹੋ ਗਈ ਸੀ ਅਤੇ ਕੋਈ ਬੱਚਾ ਵੀ ਨਹੀਂ ਹੋਇਆ ਸੀ। ਉਹ ਇਕੱਲੀ ਹੀ ਇੱਕ ਛੋਟੇ ਜਿਹੇ ਸ਼ਹਿਰ ਵਿੱਚ ਰਹਿੰਦੀ ਸੀ। ਸਵੇਰ ਨੂੰ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਤੇ ਘਰ ਆ ਕੇ ਉਸ ਦਾ ਸਮਾਂ ਪਾਸ ਨਾ ਹੁੰਦਾ। ਉਸ ਨੇ ਸੋਚਿਆ ਕਿ ਹਾਲੇ ਤਾਂ ਮੇਰੀ ਉਮਰ ਹੀ ਕੀ ਹੈ। ਉਸ ਤੋਂ ਬਾਅਦ ਉਸ ਨੇ ਯੋਗਾ ਜੁਆਇਨ ਕਰ ਲਿਆ ਸੀ ਅਤੇ ਇੱਕ ਘੰਟਾ ਰੋਜ਼ ਯੋਗਾ ਕਲਾਸ ਵਿੱਚ ਜਾਂਦੀ, ਜਿਸ ਵਿੱਚ ਉਸ ਦਾ ਸਮਾਂ ਪਾਸ ਹੋ ਜਾਂਦਾ ਸੀ। ਉਸ ਸਮੇਂ ਇੱਕ ਆਦਮੀ ਉੱਥੇ ਆਉਂਦਾ ਸੀ ਜੋ ਮੇਰੇ ਵੱਲ ਵੇਖਦਾ ਹੀ ਰਹਿੰਦਾ ਸੀ। ਮੈਨੂੰ ਚੰਗਾ ਲੱਗਦਾ ਕਿ ਕੋਈ ਤਾਂ ਮੈਨੂੰ ਵੇਖ ਰਿਹਾ ਹੈ, ਕਿਉਂਕਿ ਹੁਣ ਮੈਨੂੰ ਵੇਖਣ ਵਾਲਾ ਕੋਈ ਨਹੀਂ ਸੀ ਅਤੇ ਇੱਦਾਂ ਹੀ ਮੈਂ ਰੋਜ਼ ਉਸ ਨੂੰ ਨੋਟਿਸ ਕਰਦੀ। ਜਦੋਂ ਮੈਂ ਕੋਈ ਗਲਤ ਯੋਗਾ ਕਰਦੀ ਤਾਂ ਉਹ ਮੇਰੇ ਨੇੜੇ ਆ ਕੇ ਮੈਨੂੰ ਸਿਖਾਉਂਦਾ। ਕਦੀ-ਕਦੀ ਇਸ ਬਹਾਨੇ ਉਸ ਦਾ ਹੱਥ ਮੈਨੂੰ ਲੱਗ ਜਾਂਦਾ ਅਤੇ ਮੈਨੂੰ ਬੜਾ ਹੀ ਅਜੀਬ ਅਹਿਸਾਸ ਹੁੰਦਾ। ਖੈਰ, ਉਸ ਵਕਤ ਜੋ ਅਹਿਸਾਸ ਹੁੰਦਾ ਸੀ ਉਹ ਮੈਂ ਕਿਸੇ ਨੂੰ ਕੀ ਦੱਸ ਸਕਦੀ ਸੀ ਕਿ ਮੈਂ ਕਿੰਨੀ ਇਕੱਲੀ ਹਾਂ ਅਤੇ ਬਸ ਆਪਣੀ ਨੌਕਰੀ ਦੇ ਚੱਕਰ ਵਿੱਚ ਮੈਂ ਇਕੱਲੀ ਹੀ ਰਹਿ ਗਈ ਸੀ। ਦੋਸਤੋ, ਮੇਰਾ ਨਾਮ ਮੀਨਾ ਹੈ। ਚੌਵੀ ਸਾਲ ਦੀ ਉਮਰ ਵਿੱਚ ਮੈਨੂੰ ਸਰਕਾਰੀ ਟੀਚਰ ਦੀ ਨੌਕਰੀ ਮਿਲ ਗਈ। ਮੈਂ ਬਹੁਤ ਖੁਸ਼ ਸੀ ਕਿਉਂਕਿ ਇਹ ਮੇਰਾ ਇੱਕ ਸੁਪਨਾ ਸੀ। ਮੇਰੀ ਪੋਸਟਿੰਗ ਘਰ ਤੋਂ ਦੂਰ ਇੱਕ ਪਿੰਡ ਵਿੱਚ ਹੋ ਗਈ ਸੀ। ਹੌਲੀ-ਹੌਲੀ ਮੇਰਾ ਉੱਥੇ ਦਿਲ ਲੱਗ ਗਿਆ ਸੀ। ਬਸ ਉਸ ਰਾਤ ਨੂੰ ਇਕੱਲਾਪਨ ਮਹਿਸੂਸ ਹੁੰਦਾ ਸੀ। ਇੱਦਾਂ ਹੀ ਸਮਾਂ ਬੀਤ ਰਿਹਾ ਸੀ। ਮੇਰੇ ਮਾਂ-ਪਿਓ ਨੂੰ ਮੇਰੇ ਵਿਆਹ ਦੀ ਬਹੁਤ ਚਿੰਤਾ ਸੀ, ਪਰ ਮੈਂ ਵਿਆਹ ਲਈ ਰਾਜ਼ੀ ਨਹੀਂ ਸੀ ਕਿਉਂਕਿ ਮੈਂ ਆਪਣੀ ਨੌਕਰੀ ਨਹੀਂ ਛੱਡਣਾ ਚਾਹੁੰਦੀ ਸੀ, ਜੋ ਕਿ ਮੈਨੂੰ ਬੜੀ ਮੁਸ਼ਕਲ ਨਾਲ ਮਿਲੀ ਸੀ। ਮੇਰੇ ਮਾਂ-ਪਿਓ ਮੇਰੇ ਲਈ ਰਿਸ਼ਤਾ ਲੱਭ ਰਹੇ ਸੀ। ਫਿਰ ਹੌਲੀ-ਹੌਲੀ ਉਸੇ ਪਿੰਡ ਵਿੱਚੋਂ ਮੇਰੇ ਲਈ ਰਿਸ਼ਤਾ ਆ ਗਿਆ। ਮੁੰਡਾ ਫੌਜ ਵਿੱਚ ਸੀ ਤੇ ਸਾਲ ਵਿੱਚ ਘਰ ਕਦੇ-ਕਦੇ ਹੀ ਆਉਂਦਾ ਸੀ, ਬਾਕੀ ਸਮਾਂ ਆਪਣੀ ਡਿਊਟੀ ਉੱਤੇ ਹੀ ਰਹਿੰਦਾ। ਮੈਨੂੰ ਰਿਸ਼ਤਾ ਪਸੰਦ ਆ ਗਿਆ ਸੀ ਅਤੇ ਮੈਂ ਉਸ ਲਈ ਹਾਂ ਕਰ ਦਿੱਤੀ। ਉਸ ਵਕਤ ਮੇਰੀ ਉਮਰ ਛੱਬੀ ਸਾਲ ਦੀ ਹੋ ਗਈ ਸੀ। ਸਾਰੇ ਘਰ ਦੇ ਵਿੱਚ ਮੇਰੇ ਘਰ ਵਾਲੇ ਤੋਂ ਬਿਨਾਂ ਮੇਰੇ ਸੱਸ ਸਹੁਰਾ ਸੀ ਅਤੇ ਨਾਲ ਮੇਰਾ ਇੱਕ ਦਿਓਰ ਵੀ ਰਹਿੰਦਾ ਸੀ। ਮੇਰਾ ਘਰ ਵਾਲਾ ਘਰ ਪੈਸੇ ਭੇਜਦਾ ਸੀ ਅਤੇ ਮੇਰਾ ਦਿਓਰ ਆਪਣਾ ਕਾਰੋਬਾਰ ਕਰਦਾ ਸੀ, ਜਿਸ ਨਾਲ ਸਾਡੇ ਘਰ ਦਾ ਗੁਜ਼ਾਰਾ ਹੁੰਦਾ। ਵਿਆਹ ਤੋਂ ਪੰਦਰਾਂ ਦਿਨ ਬਾਅਦ ਹੀ ਉਹ ਆਪਣੀ ਡਿਊਟੀ 'ਤੇ ਚਲੇ ਗਏ ਸੀ। ਮੈਨੂੰ ਉਹਨਾਂ ਦੇ ਬਿਨਾਂ ਬੜਾ ਮੁਸ਼ਕਲ ਲੱਗਦਾ ਸੀ। ਮੈਂ ਉਸ ਲਈ ਤੜਫਦੀ ਰਹਿੰਦੀ। ਬਸ ਹੁਣ ਬਿਲਕੁਲ ਵੀ ਦਿਲ ਨਹੀਂ ਲੱਗਦਾ ਸੀ। ਮੇਰਾ ਦਿਓਰ ਮੇਰੇ ਕਮਰੇ ਵਿੱਚ ਆ ਜਾਂਦਾ ਤਾਂ ਅਸੀਂ ਇਕੱਠੇ ਬੈਠ ਕੇ ਗੱਲਾਂ ਕਰਦੇ ਅਤੇ ਉਹ ਮੇਰੇ ਨਾਲ ਹੱਸਦਾ ਤੇ ਮੈਂ ਖੁਸ਼ ਰਹਿੰਦੀ, ਕਿਉਂਕਿ ਉਹ ਮੇਰੀ ਹੀ ਉਮਰ ਦਾ ਸੀ। ਹੌਲੀ-ਹੌਲੀ ਮੈਨੂੰ ਉਹ ਪਸੰਦ ਆਉਣ ਲੱਗਾ ਸੀ, ਕਿਉਂਕਿ ਉਹ ਮੈਨੂੰ ਬਹੁਤ ਖੁਸ਼ ਰੱਖਦਾ ਸੀ। ਹਮੇਸ਼ਾ ਮੇਰੇ ਨਾਲ ਹੱਸਦਾ ਰਹਿੰਦਾ। ਇਹ ਗੱਲ ਮੇਰੀ ਸੱਸ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਕਿ ਮੇਰਾ ਦਿਓਰ ਮੇਰੇ ਨਾਲ ਸਮਾਂ ਬਿਤਾਏ। ਉਹ ਹਮੇਸ਼ਾ ਮੈਨੂੰ ਤਾਅਨੇ ਮਾਰਦੀ ਸੀ, ਪਰ ਮੈਂ ਉਸ ਦੀ ਗੱਲ ਦੀ ਪਰਵਾਹ ਨਹੀਂ ਕਰਦੀ ਸੀ, ਕਿਉਂਕਿ ਮੈਂ ਵੀ ਪੜ੍ਹੀ ਲਿਖੀ ਸੀ ਤੇ ਇੱਕ ਔਰਤ ਸੀ। ਆਖਰ ਕਦੋਂ ਤੱਕ ਮੈਂ ਆਪਣੀ ਜ਼ਿੰਦਗੀ ਇੱਦਾਂ ਕੱਟਦੀ? ਦਿਓਰ ਦੇ ਨਾਲ ਖੁਸ਼ ਰਹਿਣਾ ਮੈਨੂੰ ਚੰਗਾ ਲੱਗਦਾ ਸੀ, ਪਰ ਮੇਰਾ ਮੇਰੇ ਦਿਓਰ ਨਾਲ ਕੋਈ ਗਲਤ ਰਿਸ਼ਤਾ ਨਹੀਂ ਸੀ। ਬਸ ਮੈਂ ਉਸ ਨੂੰ ਆਪਣਾ ਦੋਸਤ ਮੰਨਦੀ ਸੀ। ਮੇਰਾ ਘਰ ਵਾਲਾ ਛੇ ਮਹੀਨੇ ਬਾਅਦ ਘਰ ਆਇਆ ਤਾਂ ਮੇਰੀ ਸੱਸ ਨੇ ਉਸ ਨੂੰ ਉਸ ਦੇ ਭਰਾ ਦੇ ਖਿਲਾਫ ਭੜਕਾ ਦਿੱਤਾ। ਪਤਾ ਨਹੀਂ ਉਸ ਨੇ ਕੀ ਕੰਨ ਭਰੇ, ਉਸ ਨੇ ਮੇਰੇ ਨਾਲ ਲੜਨਾ ਸ਼ੁਰੂ ਕਰ ਦਿੱਤਾ। ਮੇਰੇ ਘਰ ਵਾਲੇ ਨੇ ਆਪਣੀ ਮਾਂ ਦੀਆਂ ਗੱਲਾਂ ਵਿੱਚ ਆ ਕੇ ਮੇਰੇ ਦਿਓਰ ਦਾ ਵਿਆਹ ਕਰਵਾ ਦਿੱਤਾ। ਮੇਰਾ ਦਿਓਰ ਹੁਣ ਆਪਣੀ ਘਰਵਾਲੀ ਨਾਲ ਸਮਾਂ ਬਿਤਾਉਂਦਾ ਸੀ। ਮੈਂ ਫੇਰ ਇਕੱਲੀ ਹੋ ਗਈ ਸੀ। ਹੁਣ ਉਸ ਕੋਲ ਸਮਾਂ ਨਹੀਂ ਹੁੰਦਾ ਸੀ ਕਿ ਉਹ ਮੇਰੇ ਕੋਲ ਆਵੇ। ਮੈਂ ਸਕੂਲ ਜਾਂਦੀ, ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ, ਮੇਰਾ ਸਮਾਂ ਕੱਟ ਜਾਂਦਾ ਤੇ ਜਦੋਂ ਸਮਾਂ ਮਿਲਦਾ ਮੈਂ ਆਪਣੇ ਘਰ ਵਾਲੇ ਨਾਲ ਫੋਨ 'ਤੇ ਗੱਲ ਕਰ ਲੈਂਦੀ। ਵਿਆਹ ਨੂੰ ਅੱਠ ਸਾਲ ਹੋ ਗਏ ਸੀ, ਪਰ ਹਾਲੇ ਤੱਕ ਕੋਈ ਬੱਚਾ ਨਹੀਂ ਹੋਇਆ ਸੀ। ਬੱਚੇ ਦੀ ਇੱਛਾ ਤਾਂ ਸਭ ਨੂੰ ਹੀ ਹੁੰਦੀ ਸੀ। ਮੈਂ ਆਪਣੀ ਸੱਸ ਦੇ ਤਾਅਨੇ ਸੁਣ-ਸੁਣ ਕੇ ਥੱਕ ਗਈ ਸੀ। ਮੇਰੀ ਦਰਾਣੀ ਦੇ ਦੋ ਬੱਚੇ ਹੋ ਗਏ ਸੀ। ਮੇਰੀ ਸੱਸ ਮੈਨੂੰ ਹਰ ਸਮੇਂ ਤਾਅਨੇ ਮਾਰਦੀ। ਮੇਰੀ ਦਰਾਣੀ ਮੇਰੇ ਤੋਂ ਬਹੁਤ ਸੜਦੀ ਸੀ। ਇੱਕ ਦਿਨ ਆਰਮੀ ਵਾਲੇ ਘਰ ਆਏ ਅਤੇ ਉਹਨਾਂ ਨੇ ਦੱਸਿਆ ਕਿ ਮੇਰੇ ਘਰ ਵਾਲੇ ਦੀ ਉੱਥੇ ਹੀ ਮੌਤ ਹੋ ਗਈ। ਉਹ ਉਸ ਸਮੇਂ ਹੀ ਸ਼ਹੀਦ ਹੋ ਗਿਆ। ਇਸ ਤੋਂ ਪਹਿਲਾਂ ਮੈਂ ਉਸ ਦੇ ਦੁੱਖ ਤੋਂ ਬਾਹਰ ਆਉਂਦੀ, ਮੇਰੇ ਸਹੁਰਿਆਂ ਨੇ ਮੈਨੂੰ ਘਰ ਦੇ ਵਿੱਚੋਂ ਕੱਢ ਦਿੱਤਾ ਅਤੇ ਮੇਰੀ ਦਰਾਣੀ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜੇ ਔਰਤ ਇਸ ਘਰ ਵਿੱਚ ਰਹੂਗੀ ਤਾਂ ਮੈਂ ਇਸ ਘਰ ਵਿੱਚ ਨਹੀਂ ਰਹਿਣਾ, ਜੇ ਮੈਨੂੰ ਰੱਖਣਾ ਹੈ ਤਾਂ ਇਸ ਨੂੰ ਕੱਢ ਦੇਵੋ। ਹਾਲਾਂਕਿ ਮੇਰਾ ਸਹੁਰਾ ਅਤੇ ਮੇਰਾ ਦਿਓਰ ਮੇਰਾ ਸਾਥ ਦੇ ਰਹੇ ਸੀ, ਪਰ ਉਹਨਾਂ ਦੇ ਅੱਗੇ ਕੁਝ ਨਾ ਬੋਲ ਪਾਏ। ਉਸ ਤੋਂ ਬਾਅਦ ਮੈਂ ਉਸ ਪਿੰਡ 'ਚੋਂ ਆਪਣੀ ਬਦਲੀ ਕਰਵਾ ਲਈ ਸੀ ਅਤੇ ਇੱਕ ਛੋਟੇ ਜਿਹੇ ਸ਼ਹਿਰ ਵਿੱਚ ਆ ਗਈ ਸੀ, ਜਿੱਥੇ ਮੈਂ ਆਪਣੀ ਡਿਊਟੀ 'ਤੇ ਜਾਂਦੀ। ਇੱਕ ਸਾਲ ਤੋਂ ਮੈਂ ਇਕੱਲੀ ਹੀ ਰਹਿ ਰਹੀ ਸੀ। ਇਹੀ ਕਾਰਨ ਸੀ ਕਿ ਮੈਂ ਯੋਗਾ ਕਲਾਸ ਜੁਆਇਨ ਕਰ ਲਈ ਸੀ ਤਾਂ ਕਿ ਲੋਕਾਂ ਨਾਲ ਜਾਣ ਪਛਾਣ ਵਧੇ। ਮੇਰੇ ਸਕੂਲ ਵਿੱਚ ਛੁੱਟੀਆਂ ਵੀ ਹੋ ਗਈਆਂ ਸੀ। ਸੋਚਿਆ ਸੀ ਆਪਣੇ ਪੇਕੇ ਚਲੀ ਜਾਂਦੀ ਹਾਂ, ਜਿੱਥੇ ਜਾ ਕੇ ਭਰਾ ਅਤੇ ਭਰਜਾਈ ਨੂੰ ਮਿਲਾਂ, ਕਿਉਂਕਿ ਮੇਰੇ ਮਾਂ-ਪਿਓ ਦੀ ਤਾਂ ਮੌਤ ਹੋ ਗਈ ਸੀ। ਹੁਣ ਮੇਰਾ ਭਰਾ ਹੀ ਰਹਿ ਗਿਆ ਸੀ, ਜੋ ਕਿ ਮੇਰੇ ਤੋਂ ਚਾਰ ਸਾਲ ਵੱਡਾ ਸੀ। ਮੈਂ ਉਸ ਨੂੰ ਮਿਲਣ ਲਈ ਟ੍ਰੇਨ ਦੇ ਵਿੱਚ ਬੈਠ ਗਈ ਸੀ। ਮੈਨੂੰ ਬਹੁਤ ਘਬਰਾਹਟ ਹੋ ਰਹੀ ਸੀ ਕਿਉਂਕਿ ਸਫ਼ਰ ਬਹੁਤ ਲੰਬਾ ਸੀ। ਮੇਰੇ ਨਾਲ ਵਾਲੀ ਸੀਟ ਉੱਤੇ ਇੱਕ ਚਾਲੀ ਕੁ ਸਾਲ ਦਾ ਆਦਮੀ ਬੈਠਾ ਸੀ ਅਤੇ ਮੈਨੂੰ ਘੂਰ-ਘੂਰ ਕੇ ਵੇਖ ਰਿਹਾ ਸੀ। ਮੇਰੇ ਪੀਣ ਵਾਲਾ ਪਾਣੀ ਖਤਮ ਹੋ ਗਿਆ ਤਾਂ ਮੈਂ ਸੋਚਿਆ ਕਿ ਅਗਲੇ ਸਟੇਸ਼ਨ 'ਤੇ ਪਾਣੀ ਫੇਰ ਭਰ ਲਵਾਂਗੀ।
ਪਰ ਉਹ ਅਚਾਨਕ ਹੀ ਜਦੋਂ ਸਟੇਸ਼ਨ 'ਤੇ ਟ੍ਰੇਨ ਰੁਕੀ, ਉਸ ਨੇ ਮੇਰੇ ਹੱਥੋਂ ਪਾਣੀ ਦੀ ਬੋਤਲ ਖੋਹ ਲਈ ਅਤੇ ਕਹਿਣ ਲੱਗਾ, ਮੈਂ ਭਰ ਕੇ ਲੈ ਆਉਂਦਾ ਹਾਂ। ਮੈਂ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ। ਉਸ ਦੀ ਇਹ ਹਰਕਤ ਮੈਨੂੰ ਬਹੁਤ ਘਬਰਾਹਟ ਦੇ ਰਹੀ ਸੀ। ਮੈਨੂੰ ਲੱਗਿਆ ਸੀ ਕਿ ਉਹ ਚੋਰ ਹੈ, ਪਰ ਉਹ ਟ੍ਰੇਨ ਵਿੱਚ ਆਇਆ ਅਤੇ ਮੈਨੂੰ ਪਾਣੀ ਦੀ ਬੋਤਲ ਦਿੱਤੀ ਅਤੇ ਕੁਝ ਖਾਣ ਲਈ ਵੀ ਲੈ ਕੇ ਆਇਆ। ਪਰ ਮੇਰੇ ਮਨ ਦੇ ਵਿੱਚ ਇੱਕ ਅਜਨਬੀ ਦੇ ਹੱਥੋਂ ਕੁਝ ਖਾਣਾ ਸਹੀ ਨਹੀਂ ਲੱਗ ਰਿਹਾ ਸੀ ਅਤੇ ਨਾ ਹੀ ਮੇਰਾ ਮਨ ਕਰ ਰਿਹਾ ਸੀ। ਪਰ ਜਦੋਂ ਉਹ ਖਾਣ ਲੱਗਾ ਤਾਂ ਫਿਰ ਮੈਂ ਵੀ ਖਾਣ ਲੱਗ ਗਈ ਸੀ। ਮੇਰੇ ਵਿੱਚ ਵੀ ਹਿੰਮਤ ਆ ਗਈ ਸੀ। ਮੈਂ ਵੀ ਉਸ ਦੇ ਲਿਆਂਦੇ ਖਾਣੇ ਨੂੰ ਖਾ ਲਿੱਤਾ। ਜਦੋਂ ਰਾਤ ਨੂੰ ਸੌਣ ਦਾ ਸਮਾਂ ਆਇਆ ਤਾਂ ਉਸ ਨੇ ਕਿਹਾ ਕਿ ਤੁਸੀਂ ਨੀਚੇ ਵਾਲੀ ਸੀਟ 'ਤੇ ਸੌਂ ਜਾਓ ਅਤੇ ਮੈਂ ਉੱਪਰ ਵਾਲੀ 'ਤੇ ਸੌਂ ਜਾਂਦਾ ਹਾਂ। ਇੱਕ ਅਜਨਬੀ ਮੇਰੀ ਇੰਨੀ ਫਿਕਰ ਕਿਉਂ ਕਰ ਰਿਹਾ ਸੀ, ਇੰਨੀ ਮਦਦ ਕਿਉਂ ਕਰ ਰਿਹਾ ਸੀ, ਪਤਾ ਨਹੀਂ। ਪਰ ਉਸ ਨੂੰ ਦੇਖ ਕੇ ਮੈਨੂੰ ਲੱਗ ਰਿਹਾ ਸੀ ਕਿ ਕਾਸ਼ ਮੇਰਾ ਕੋਈ ਸਹਾਰਾ ਹੁੰਦਾ ਤਾਂ ਮੈਂ ਵੀ ਅੱਜ ਇਕੱਲੀ ਨਾ ਹੁੰਦੀ। ਜਦੋਂ ਮੈਂ ਅਗਲੇ ਦਿਨ ਆਪਣੇ ਪੇਕੇ ਪਹੁੰਚੀ ਤਾਂ ਮੇਰੇ ਭਰਾ ਭਾਬੀ ਦਾ ਵਰਤਾਅ ਕੋਈ ਸਹੀ ਨਹੀਂ ਸੀ। ਉਹ ਮੈਨੂੰ ਵੇਖ ਕੇ ਇੰਨੇ ਖੁਸ਼ ਨਹੀਂ ਹੋਏ ਸੀ ਜਿੰਨਾ ਕਿ ਉਹਨਾਂ ਨੂੰ ਹੋਣਾ ਚਾਹੀਦਾ ਸੀ। ਉਹ ਆਪਣੇ ਬੱਚਿਆਂ ਨੂੰ ਮੇਰੇ ਨਾਲ ਖੇਡਣ ਨਹੀਂ ਦਿੰਦੀ ਸੀ। ਇੱਕ ਦਿਨ ਉਹਨਾਂ ਨੇ ਮੈਨੂੰ ਕਹਿ ਹੀ ਦਿੱਤਾ ਸੀ ਕਿ ਹੁਣ ਤੂੰ ਇੱਥੋਂ ਚਲੀ ਜਾ, ਮਾਂ ਪਿਓ ਤਾਂ ਰਹੇ ਨਹੀਂ ਅਤੇ ਸਾਡੇ ਕੋਲ ਇੰਨਾ ਸਮਾਂ ਨਹੀਂ। ਪਰ ਮੈਂ ਤਾਂ ਉੱਥੇ ਸਿਰਫ ਕੁਝ ਦਿਨ ਉਹਨਾਂ ਨਾਲ ਰਹਿਣ ਆਈ ਸੀ, ਹਮੇਸ਼ਾ ਲਈ ਤਾਂ ਨਹੀਂ ਗਈ ਸੀ। ਪਤਾ ਨਹੀਂ ਉਹਨਾਂ ਨੇ ਮੈਨੂੰ ਇਹ ਸਭ ਕਿਉਂ ਕਹਿ ਦਿੱਤਾ ਸੀ। ਮੈਂ ਬਹੁਤ ਜਲਦੀ ਆਪਣਾ ਸਮਾਨ ਪੈਕ ਕੀਤਾ ਅਤੇ ਉੱਥੋਂ ਤੁਰ ਪਈ, ਕਿਉਂਕਿ ਮੈਂ ਉਹਨਾਂ ਦੇ ਤਾਅਨਿਆਂ ਤੋਂ ਪਰੇਸ਼ਾਨ ਹੋ ਗਈ ਸੀ ਅਤੇ ਹੁਣ ਮੈਂ ਉੱਥੇ ਨਹੀਂ ਰਹਿਣਾ ਚਾਹੁੰਦੀ ਸੀ। ਘਰ ਆਉਣ ਤੋਂ ਬਾਅਦ ਇੱਕ ਰਾਤ ਮੈਂ ਸੁੱਤੀ ਪਈ ਸੀ ਕਿ ਘਰ ਦੇ ਅੰਦਰ ਕੁਝ ਆਵਾਜ਼ ਆਉਣ ਲੱਗੀ। ਜਦੋਂ ਅੱਖ ਖੁੱਲ੍ਹੀ ਤਾਂ ਵੇਖਿਆ ਕਿ ਦੋ ਆਦਮੀ ਘਰ ਦੇ ਵਿੱਚ ਮੂੰਹ ਨੂੰ ਢੱਕ ਕੇ ਖੜ੍ਹੇ ਸੀ ਅਤੇ ਚੋਰੀ ਕਰ ਰਹੇ ਸੀ। ਮੈਨੂੰ ਕੁਝ ਸਮਝ ਨਹੀਂ ਆਇਆ ਕਿ ਮੈਂ ਕੀ ਕਰਾਂ। ਇਸ ਤੋਂ ਪਹਿਲਾਂ ਮੈਂ ਕੁਝ ਬੋਲਦੀ, ਉਹ ਮੇਰੇ ਕੋਲ ਆਏ ਅਤੇ ਉਹਨਾਂ ਨੇ ਮੇਰੇ ਮੂੰਹ 'ਤੇ ਹੱਥ ਰੱਖ ਲਿੱਤਾ ਅਤੇ ਮੈਂ ਕੁਝ ਕਹਿ ਨਹੀਂ ਪਾ ਰਹੀ ਸੀ, ਕਿਉਂਕਿ ਮੈਂ ਉਸ ਸਮੇਂ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ। ਮੇਰਾ ਦਿਲ ਬੜੀ ਜ਼ੋਰ ਦੀ ਧੜਕ ਰਿਹਾ ਸੀ। ਵਿਧਵਾ ਔਰਤ ਨੂੰ ਦੋ ਆਦਮੀਆਂ ਨੇ ਘੇਰ ਲਿਆ ਸੀ। ਮੈਂ ਕੀ ਕਰਦੀ? ਉਹ ਚੁੱਪਚਾਪ ਥੋੜ੍ਹੀ ਦੇਰ ਖੜ੍ਹੇ ਰਹੇ। ਮੈਂ ਸ਼ਾਂਤ ਹੋ ਗਈ ਸੀ। ਜਦੋਂ ਉਹਨਾਂ ਦੋਨਾਂ ਨੇ ਆਪਣਾ ਕੰਮ ਕੀਤਾ ਤਾਂ ਮੇਰੇ ਸਿਰ ਉੱਤੇ ਅਸਮਾਨ ਟੁੱਟ ਗਿਆ ਸੀ। ਇੱਕ ਤਾਂ ਉਹ ਯੋਗਾ ਵਾਲਾ ਆਦਮੀ ਸੀ ਅਤੇ ਦੂਜਾ ਟ੍ਰੇਨ ਵਾਲਾ। ਸ਼ਾਇਦ ਉਹਨਾਂ ਨੇ ਕੋਈ ਸਕੀਮ ਬਣਾਈ ਸੀ। ਆਖਰ ਉਹ ਮੇਰੇ ਤੋਂ ਕੀ ਚਾਹੁੰਦੇ ਸੀ? ਫਿਰ ਉਹਨਾਂ ਨੇ ਮੈਨੂੰ ਕਹਿ ਦਿੱਤਾ ਕਿ ਅਸੀਂ ਤੁਹਾਡੇ ਘਰ ਵਾਲੇ ਦੇ ਦੋਸਤ ਹਾਂ। ਅਸੀਂ ਸਾਰੇ ਇਕੱਠੇ ਹੀ ਆਰਮੀ ਦੇ ਵਿੱਚ ਸੀ ਅਤੇ ਤੁਹਾਡੇ ਘਰ ਵਾਲੇ ਨੇ ਸਾਡੇ ਤੋਂ ਵਾਅਦਾ ਲਿੱਤਾ ਸੀ ਕਿ ਅਸੀਂ ਤੁਹਾਡਾ ਧਿਆਨ ਰੱਖਾਂਗੇ। ਉਹਨਾਂ ਦੀ ਗੱਲ ਸੁਣ ਕੇ ਮੈਂ ਸ਼ਾਂਤ ਹੋ ਗਈ ਸੀ। ਰਾਤ ਦੇ ਦੋ ਵੱਜ ਗਏ ਸੀ। ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਸੱਚ ਬੋਲ ਰਹੇ ਨੇ ਕਿ ਝੂਠ।
ਫਿਰ ਉਹ ਰਾਤ ਨੂੰ ਮੇਰੇ ਘਰ ਵਿੱਚ ਕਿਉਂ ਆਏ ਸੀ? ਉਹ ਜਾਣਦੇ ਸੀ ਕਿ ਮੈਂ ਇਸ ਸਮੇਂ ਇਕੱਲੀ ਹਾਂ ਅਤੇ ਵਿਧਵਾ ਹਾਂ। ਮੈਂ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ। ਡਰ ਦੇ ਮਾਰੇ ਮੇਰਾ ਸਰੀਰ ਕੰਬ ਰਿਹਾ ਸੀ। ਜਦੋਂ ਮੈਂ ਨਾਂਹ ਕੀਤੀ ਤਾਂ ਉਹ ਮੇਰੇ ਵੱਲ ਘੂਰ-ਘੂਰ ਕੇ ਵੇਖ ਰਹੇ ਸੀ ਅਤੇ ਉਹਨਾਂ ਨੇ ਦੱਸਿਆ ਕਿ ਤੁਹਾਡੇ ਘਰ ਵਾਲੇ ਨੇ ਹੀ ਸਾਨੂੰ ਤੁਹਾਡਾ ਧਿਆਨ ਰੱਖਣ ਲਈ ਕਿਹਾ ਸੀ ਅਤੇ ਮਰਨ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਡਾ ਧਿਆਨ ਰੱਖਾਂਗੇ। ਉਹ ਤੁਹਾਨੂੰ ਬਹੁਤ ਪਿਆਰ ਕਰਦੇ ਸੀ। ਫਿਰ ਉਹਨਾਂ ਦੀ ਆਖਰੀ ਇੱਛਾ ਹੈ ਜੋ ਕਿ ਤੁਹਾਨੂੰ ਪੂਰੀ ਕਰਨੀ ਚਾਹੀਦੀ ਹੈ। ਅਸੀਂ ਦੋਨੋਂ ਤੁਹਾਡੇ ਨਾਲ ਵਿਆਹ ਕਰਨਾ ਚਾਹੁੰਦੇ ਹਾਂ। ਇਹ ਸੁਣ ਕੇ ਮੈਂ ਡਰ ਗਈ ਸੀ ਕਿ ਇਹ ਸਭ ਕਿੱਦਾਂ ਹੋ ਸਕਦਾ ਹੈ। ਆਖਰ ਦੋ ਇਨਸਾਨਾਂ ਨਾਲ ਮੈਂ ਵਿਆਹ ਕਿੱਦਾਂ ਕਰਵਾ ਸਕਦੀ ਸੀ? ਪਰ ਇਹ ਮੇਰੇ ਘਰ ਵਾਲੇ ਦੀ ਆਖਰੀ ਇੱਛਾ ਸੀ ਅਤੇ ਮੈਨੂੰ ਕੁਝ ਸਮਝ ਵੀ ਨਹੀਂ ਆ ਰਿਹਾ ਸੀ। ਮੈਨੂੰ ਨਹੀਂ ਪਤਾ ਸੀ ਕਿ ਉਹ ਦੋਸਤ ਸੀ ਜਾਂ ਕੋਈ ਹੋਰ। ਮੈਂ ਉਹਨਾਂ ਨੂੰ ਹਾਂ ਕਰ ਦਿੱਤੀ ਤੇ ਉਹਨਾਂ ਨੂੰ ਮੈਂ ਕਿਹਾ, ਮੈਂ ਦੋਨਾਂ ਨਾਲ ਵਿਆਹ ਨਹੀਂ ਕਰ ਸਕਦੀ। ਉਹਨਾਂ ਵਿੱਚੋਂ ਇੱਕ ਨੇ ਕਿਹਾ ਕਿ ਅਸੀਂ ਇਹ ਸੋਚ ਰਹੇ ਸੀ ਕਿ ਇੱਕ ਸਾਲ ਤੱਕ ਅਸੀਂ ਤੁਹਾਡੇ ਕੋਲ ਨਹੀਂ ਆਏ, ਪਰ ਤੁਹਾਡੇ ਘਰ ਵਾਲੇ ਦੀ ਆਖਰੀ ਇੱਛਾ ਸਾਨੂੰ ਇੱਥੇ ਲੈ ਆਈ ਤੇ ਸਾਨੂੰ ਅੰਦਰ ਹੀ ਅੰਦਰ ਖਾ ਰਹੀ ਸੀ। ਇਸ ਲਈ ਹੁਣ ਅਸੀਂ ਤੁਹਾਡੇ ਕੋਲ ਆਏ ਹਾਂ। ਅੱਗੇ ਤੁਹਾਡੇ ਹੱਥ ਵਿੱਚ ਹੈ। ਪਰ ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਆਖਰ ਮੈਂ ਕੀ ਕਰਾਂ। ਉਹ ਮੈਨੂੰ ਸਹੁਰੇ ਵੀ ਕੱਢ ਚੁੱਕੇ ਸੀ। ਮੇਰੇ ਭਰਾ ਭਰਜਾਈ ਵੀ ਮੈਨੂੰ ਪਸੰਦ ਨਹੀਂ ਕਰਦੇ ਸੀ। ਮੈਂ ਉਹਨਾਂ ਨੂੰ ਹਾਂ ਕਰ ਦਿੱਤੀ ਕਿਉਂਕਿ ਉਸ ਸਮੇਂ ਮੈਂ ਬਿਲਕੁਲ ਇਕੱਲੀ ਰਹਿ ਗਈ ਸੀ ਤੇ ਮੈਂ ਉਹਨਾਂ 'ਤੇ ਭਰੋਸਾ ਕਰ ਲਿੱਤਾ। ਪਰ ਉਸ ਤੋਂ ਬਾਅਦ ਉਹਨਾਂ ਨੇ ਜੋ ਕੀਤਾ, ਮੈਂ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ। ਸਾਰੀ ਰਾਤ ਮੈਂ ਚੀਕਾਂ ਹੀ ਮਾਰਦੀ ਰਹੀ। ਮੈਨੂੰ ਨਹੀਂ ਪਤਾ ਸੀ ਕਿ ਇਹ ਸਭ ਕੁਝ ਕੀ ਹੋ ਰਿਹਾ ਸੀ। ਜਦੋਂ ਮੈਂ ਸਵੇਰੇ ਉੱਠੀ ਤਾਂ ਉਹ ਦੋਨੋਂ ਜਾ ਚੁੱਕੇ ਸੀ। ਮੈਨੂੰ ਯਕੀਨ ਹੋ ਗਿਆ ਸੀ ਕਿ ਮੇਰੇ ਨਾਲ ਧੋਖਾ ਹੋਇਆ ਹੈ ਅਤੇ ਉਹ ਮੇਰੇ ਇਕੱਲੇਪਣ ਦਾ ਫਾਇਦਾ ਚੁੱਕ ਕੇ ਗਏ ਸੀ। ਜਦੋਂ ਮੈਂ ਵੇਖਿਆ, ਅਲਮਾਰੀ ਖੁੱਲ੍ਹੀ ਪਈ ਸੀ ਤੇ ਅਲਮਾਰੀ ਵਿੱਚ ਜਿਹੜਾ ਲੌਕ ਲੱਗਿਆ ਸੀ ਉਹ ਟੁੱਟਿਆ ਸੀ ਤੇ ਉੱਥੇ ਮੇਰੇ ਸਾਰੇ ਗਹਿਣੇ ਸੀ ਜਿਹੜੇ ਉਹ ਲੈ ਗਏ ਸੀ, ਜੋ ਮੇਰੇ ਘਰ ਵਾਲੇ ਨੇ ਮੈਨੂੰ ਅੱਠ ਸਾਲਾਂ ਵਿੱਚ ਬਣਾ ਕੇ ਦਿੱਤੇ ਸੀ। ਉਹ ਮੇਰੇ ਘਰ ਵਾਲੇ ਦੀ ਆਖਰੀ ਨਿਸ਼ਾਨੀ ਸੀ। ਆਖਰੀ ਨਿਸ਼ਾਨੀ ਹੁਣ ਮੇਰੇ ਕੋਲੋਂ ਜਾ ਚੁੱਕੀ ਸੀ। ਹੁਣ ਤਾਂ ਮੈਂ ਪੁਲਿਸ ਕੋਲ ਵੀ ਨਹੀਂ ਜਾ ਸਕਦੀ ਸੀ। ਆਖਰ ਰਿਪੋਰਟ ਵਿੱਚ ਕੀ ਲਿਖਾਂਦੀ? ਉਸ ਵਿੱਚ ਮੇਰੀ ਹੀ ਬੇਇੱਜ਼ਤੀ ਸੀ। ਮੈਂ ਬੈਠੀ ਰੋ ਰਹੀ ਸੀ ਕਿ ਇੰਨੇ ਵਿੱਚ ਮੇਰੀ ਸੱਸ ਦਾ ਫੋਨ ਆਇਆ ਅਤੇ ਉਹ ਮੇਰੀ ਆਵਾਜ਼ ਸੁਣ ਕੇ ਹੱਸ ਰਹੀ ਸੀ ਤੇ ਕਹਿਣ ਲੱਗੀ ਕਿ ਹੁਣ ਮੇਰੇ ਮਨ ਨੂੰ ਸ਼ਾਂਤੀ ਮਿਲ ਗਈ ਤੇ ਤੇਰੇ ਕਲੇਜੇ ਵਿੱਚ ਵੀ ਠੰਡ ਪੈ ਗਈ ਹੋਣੀ। ਮੈਂ ਸਮਝ ਗਈ ਸੀ ਕਿ ਉਹ ਦੋ ਆਦਮੀ ਉਹਨਾਂ ਨੇ ਹੀ ਮੇਰੇ ਕੋਲ ਸਾਰੇ ਗਹਿਣੇ ਚੁਰਾਉਣ ਲਈ ਭੇਜੇ ਸੀ। ਛੇ ਮਹੀਨੇ ਦੇ ਬਾਅਦ ਮੇਰੇ ਘਰ ਦਾ ਦਰਵਾਜ਼ਾ ਕਿਸੇ ਨੇ ਖੜਕਾਇਆ ਅਤੇ ਜਦੋਂ ਮੈਂ ਖੋਲ੍ਹਿਆ ਤਾਂ ਸਾਹਮਣੇ ਮੇਰਾ ਦਿਓਰ ਖੜ੍ਹਾ ਸੀ।
ਅਤੇ ਮੈਂ ਉਸ ਨੂੰ ਪੁੱਛਿਆ ਕਿ ਹੁਣ ਮੇਰੇ ਤੋਂ ਕੀ ਲੈਣ ਆਏ ਹੋ? ਸਾਰੇ ਗਹਿਣੇ ਤਾਂ ਤੁਹਾਡੇ ਕੋਲ ਚਲੇ ਗਏ ਜੋ ਤੁਸੀਂ ਚਾਹੁੰਦੇ ਸੀ। ਉਸ ਨੇ ਅੰਦਰ ਆ ਕੇ ਕਿਹਾ ਕਿ ਭਾਬੀ, ਇਹ ਸਾਰਾ ਖੇਲ ਮੇਰੀ ਮਾਂ ਤੇ ਮੇਰੀ ਘਰਵਾਲੀ ਨੇ ਖੇਡਿਆ, ਪਰ ਬੁਰੇ ਕੰਮ ਦਾ ਬੁਰਾ ਨਤੀਜਾ ਹੁੰਦਾ ਹੈ। ਉਸ ਤੋਂ ਬਾਅਦ ਮਾਂ ਬਿਮਾਰ ਪੈ ਗਈ ਤੇ ਮਰ ਗਈ ਤੇ ਮੈਂ ਆਪਣੀ ਘਰਵਾਲੀ ਨੂੰ ਤਲਾਕ ਦੇ ਦਿੱਤਾ, ਕਿਉਂਕਿ ਮੈਂ ਅਜਿਹੀ ਔਰਤ ਨਾਲ ਨਹੀਂ ਰਹਿਣਾ ਚਾਹੁੰਦਾ। ਮੈਂ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਨਾਲ ਵਿਆਹ ਕਰ ਲਓ, ਕਿਉਂਕਿ ਮੈਂ ਤੁਹਾਨੂੰ ਸ਼ੁਰੂ ਤੋਂ ਹੀ ਬਹੁਤ ਪਸੰਦ ਕਰਦਾ ਸੀ, ਪਰ ਮੈਂ ਤੁਹਾਨੂੰ ਕਦੀ ਕਹਿ ਨਹੀਂ ਸਕਦਾ ਸੀ। ਮੈਂ ਆਪਣੇ ਦਿਓਰ ਦੇ ਮੂੰਹ ਵੱਲ ਹੈਰਾਨੀ ਨਾਲ ਵੇਖ ਰਹੀ ਸੀ। ਉਸ ਨੇ ਕਿਹਾ ਕਿ ਮੈਂ ਕਦੀ ਆਪਣੀ ਮਰਿਆਦਾ ਨੂੰ ਪਾਰ ਨਹੀਂ ਕੀਤਾ, ਪਰ ਹੁਣ ਤੁਸੀਂ ਇਕੱਲੇ ਹੋ ਤੇ ਮੈਂ ਵੀ ਇਕੱਲਾ ਹਾਂ। ਮੈਂ ਆਪਣੇ ਦਿਓਰ ਦੀ ਗੱਲ ਮੰਨ ਕੇ ਉਸ ਨਾਲ ਵਿਆਹ ਕਰਵਾ ਲਿਆ ਸੀ ਤੇ ਇਸ ਤਰ੍ਹਾਂ ਆਪਣੀ ਜ਼ਿੰਦਗੀ ਜੀਣੀ ਸ਼ੁਰੂ ਕਰ ਦਿੱਤੀ ਸੀ। ਦੋਸਤੋ, ਜੇ ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ, ਚੈਨਲ ਤੇ ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।